ਡੈਫੀਨੇਸ਼ਨ ਸਮਾਧੀ ਕੀ ਹੁੰਦੀ ਹੈ? ਸਮਾਧੀ ਹੁੰਦੀ ਹੈ ਗਵਾਚੇ ਨੂੰ ਆਪਣੇ ਆਪ ਨੂੰ ਲੱਭਣਾ, ਰੱਬ ਨਹੀਂ ਲੱਭਣਾ। ਅਸੀਂ ਤੇ ਖੁਦ ਹੀ ਰੱਬ ਦਾ ਰੂਪ। ਤੇ ਬੰਦਾ ਬੈਠੇ ਤੇ ਆਪਣੇ ਆਪ ਨੂੰ ਲੱਭੇ। ਜਿਸ ਵੀ ਚੀਜ਼ ਵਿੱਚ ਤੁਸੀਂ ਗਵਾਚ ਗਏ, ਹਾਵੀ ਹੋ ਗਈ ਤੁਹਾਡੇ ਤੇ, ਤੁਹਾਡੀ ਤੇ ਪਰਸਨੈਲਿਟੀ ਗਵਾਚ ਗਈ। ਤੁਸੀਂ ਵੇਖੋ ਸੰਸਾਰ ਵਿੱਚ ਆਲੇ ਦੁਆਲੇ ਨਿਗਾਹ ਮਾਰ ਕੇ ਵਿੱਚ ਵੇਖੋ, ਲੋਕ ਗਵਾਚੇ ਹੋਏ। ਜਿਹੜਾ ਬੰਦਾ ਡਾਂਗ ਚੱਕ ਕੇ ਬੰਦੇ ਨੂੰ ਮਾਰਨ ਤੁਰਿਆ ਆਉਂਦਾ ਹੈ, ਹੰਕਾਰ, ਇੱਕ ਇੱਕ ਕ੍ਰੋਧ ਚ ਗਵਾਚਿਆ ਹੋਇਆ ਤੇ ਹੈ, ਤਾਂ ਹੀ ਤੇ ਬੰਦਾ ਮਾਰਦਾ ਫਿਰਦਾ, ਮੈਂ ਮਾਰ ਦੇਣਾ, ਮੈਂ ਮਾਰ ਦੇਣਾ, ਮੈਂ ਮਾਰ ਦੇਣਾ, ਮੈਂ ਕਤਲ ਕਰ ਦੇਣਾ। ਗਵਾਚਿਆ ਤੇ ਹੋਇਆ ਏ। ਗੁਰੂ ਸਾਹਿਬ ਇਸੇ ਕਰਕੇ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਪਛਾਣ। ਇਸੇ ਕਰਕੇ ਕਹਿੰਦੇ ਨੇ, ਆਪਣੀ ਸੁਰਤ ਨੂੰ ਸ਼ਬਦ ਦਾ ਚੇਲਾ ਬਣਾ ਲੈ, ਸ਼ਬਦ ਨੇ ਫਿਰ ਖਿੱਚ ਕੇ ਤੇਰੀ ਸੁਰਤ ਨੂੰ ਵਾਪਸ ਲੈ ਆਉਣਾ। ਕਿਸੇ ਨੂੰ ਨਹੀਂ ਲੱਭਣਾ, ਆਪਣੇ ਆਪ ਨੂੰ ਲੱਭਣਾ। ਤੇ ਸਮਾਧੀ ਦਾ ਅਰਥ ਆਪਣੇ ਆਪ ਨੂੰ ਲੱਭਣਾ।